ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ ਨਿਊ ਵਲੌਗ 'ਚ। ਤੇ ਆਪਾਂ ਦੇਖਦੇ ਪਏ ਸੀ ਲਾਫਟਰ ਸਾਹਿਬ, ਇਹਨਾਂ ਨੂੰ ਦੇਖ ਦੇਖ ਕੇ ਸਾਡਾ ਵੀ ਦਿਲ ਕਰਦਾ ਕੁਛ ਨਈ ਨਈ ਰੈਸਪੀ ਬਣਾਈਏ। ਅੱਜ ਆਪਾਂ ਟਰਾਈ ਕਰਦੇ ਆ ਡੋਸਾ ਬਣਾਉਣਾ, ਦੇਖਦੇ ਆ ਕਿੱਦਾਂ ਦਾ ਬਣੂਗਾ। ਲੱਲਾ ਪਾਪਾ ਬਣੂਗਾ ਕਿ ਡੋਸਾ ਬਣੂਗਾ? ਮੰਮੀ ਵਾਲੀ ਜਲੇਬੀਆਂ ਵਾਂਗੂ।
ਨਹੀਂ, ਸਾਰਾ ਦਿਨ ਤਾਂ ਇਹ ਲਾਫਟਰ ਸ਼ੈਫ ਲਾਈ ਰੱਖਦੇ ਆ, ਕੁਛ ਨਾ ਹੋਣੀ।
ਜਦੋਂ ਇੱਥੋਂ ਜਦੋਂ ਇੱਥੋਂ ਹਟ ਜਾਂਦਾ ਸੀ, ਅੰਦਰ ਲਾ ਲੈਂਦੇ ਆ।
ਹਾਂ, ਸਾਰਾ ਦਿਨ ਸਾਰਾ ਦਿਨ ਤਾਂ ਇਹ ਲੱਗਾ ਰਹਿੰਦਾ, ਫੇਰ ਕੁਛ ਨਾ ਕੁਛ ਖਾਣ ਦਾ ਦਿਲ ਕਰਨਾ ਹੀ ਆ।
ਕੀ ਚਾਹੀਦਾ? ਹਾਲੇ ਰੱਖਿਆ ਥੋੜਾ ਜਿਹਾ ਇਸੇ ਉਹ ਬੈਟਰ ਤਿਆਰ ਕੀਤਾ, ਤਿਆਰ ਨਹੀਂ ਹੋਇਆ, ਮਤਲਬ ਹਲੇ ਰੈਸਟ ਕਰਨਾ ਰੱਖਣਾ ਹਲੇ ਇਹਨੂੰ ਨਾ ਦਸ ਪੰਦਰਾਂ ਹੋਰ।
ਆਹ ਕਰਦੇ ਪਏ ਆ। ਅੱਛਾ, ਇਹਨੂੰ ਇਹਨੂੰ ਵੀ ਰੈਸਟ ਕਰਾਈ ਦੀ ਆ। ਹਾਂ।
ਇਹ ਰੈਸਟ ਕਰੂਗਾ ਤਾਂ ਹੀ ਬਣੂਗਾ। ਦੇਖਦੇ ਹਾਂ, ਪਹਿਲੀ ਵਾਰ ਟਰਾਈ ਕਰਦੇ ਆ ਨਾ ਮੰਮੀ।
ਇਹ ਤਾਂ ਥੋੜਾ ਫੁੱਲੂਗਾ ਨਾ ਚੰਗੀ ਤਰ੍ਹਾਂ ਤਾਂ ਫੇਰ ਬਣੂਗਾ।
ਤੇ ਉਸ ਤੋਂ ਬਾਅਦ
ਹੁਣ ਮੈਂ ਇੱਧਰ ਪਿਆਜ਼ ਕੱਟ ਰਹੀ ਆ, ਫੇਰ ਹੌਲੀ ਹੌਲੀ
ਹੂੰ ਉਹ ਡੈਡੀ ਨੂੰ ਵੀ ਕੋਈ ਕੰਮ ਲਾ ਦੋ।
ਡੈਡੀ ਉਹ ਬੱਚੇ ਸੰਭਾਲੂਗਾ ਨਾ, ਆ ਕੁੜੀ ਉੱਠ
ਖਾਣ ਦਾ ਹਾਂ
ਬੱਚੇ ਆ ਤੇ
ਜਾਊਗੀ ਤਾਂ ਫੇਰ
ਡੈਡੀ ਨੂੰ ਤੇ ਨਿਆਣੇ ਸੰਭਾਲੂਗੇ।
ਨਹੀਂ, ਮੇਰੀ ਗੱਲ ਸੁਣੋ, ਇਹ ਕਿੰਨਵੀਂ ਵਾਰ ਬਣਾਉਣ ਲੱਗੇ ਤੁਸੀਂ?
ਪਹਿਲੀ
ਫਸਟ ਵਾਰੀ,
ਇਹ ਕਿਹੜਾ ਫਸਟ ਵਾਰੀ ਹੋਇਆ ਓਏ? ਇਹ ਕਿਹੜਾ ਫਸਟ ਵਾਰੀ ਹੋਇਆ
ਫਸਟ ਵਾਰੀ ਮੈਂ ਤਾਂ ਫਸਟ ਵਾਰੀ,
ਫਸਟ ਵਾਰੀ ਛੱਡ
ਹੈ?
ਫਸਟ ਵਾਰੀ।
ਇਹ ਜੀ। ਉਹ ਮੰਮੀ ਖਾ ਨਹੀਂ, ਮੇਰੀ ਗੱਲ ਸੁਣੋ,
ਪਹਿਲਾਂ ਇੱਕ ਵਾਰੀ ਬਣਾਇਆ ਸੀ ਆਪਾਂ।
ਨਹੀਂ, ਉਹ ਸਹੀ ਨਹੀਂ ਸੀ।
ਉਹ ਵਲੌਗ ਦੇ ਚੱਕਰ 'ਚ ਕੁੜੀ ਦੀ ਸਾਰੀ ਪਰਾਂਠੀ ਖਾ ਗਏ।
ਓਹੋ, ਆ ਲੈ ਆ ਲੈ ਮੇਰਾ ਬੱਚਾ, ਹੁਣ ਨਹੀਂ ਖਾਣੀ, ਮੈਂ ਖਾ ਲੈਣੀ ਵੇ।
ਇਹ ਪਰਾਂਠੀ ਫਟਾਫਟ ਸਾਰੀ ਖਾ ਗਏ ਪਾਪਾ। ਉਹ ਦੇਖੋ,
ਉਹਦਾ ਧਿਆਨ ਹੁਣ ਇਹਦੇ ਵੱਲ ਹੈ ਨਾ, ਕਹਿੰਦੀ ਕੁਛ ਬਣਾਉਣ ਲੱਗੇ ਖਾਣ ਨੂੰ, ਤਾਂ
ਆ ਉਹ ਮੰਗਦੀ ਪਈ ਹੈ।
ਹੁਣ ਅਸੀਂ ਹੁਣ ਅਸੀਂ ਬਣਾ ਕੇ ਤਾਂ ਫੇਰ ਦਿਖਾ- ਦੱਸਾਂਗੇ ਵੀ ਕਿੱਦਾਂ ਦਾ ਬਣਿਆ ਆ।
ਕਰਕੇ ਨਹੀਂ ਖਾਂਦੀ ਪਈ।
ਫੇਰ ਤੁਸੀਂ ਬਣਾਈਏ ਜਦੋਂ ਬਣਨਾ।
ਬਣਾਉਂਦੇ ਨਹੀਂ ਰੱਖਾਂ ਕਿ ਬਣੂਗਾ ਕਿ ਨਹੀਂ ਬਣੂਗਾ। ਡੋਸਾ ਬਣਨਾ ਸੌਖਾ ਨਹੀਂ ਹੁੰਦਾ।
ਆਹੋ, ਅੱਜ ਦੇਖਦੇ ਬਣਦਾ ਵੀ ਆ ਕਿ ਨਹੀਂ ਬਣਦਾ। ਐਵੇਂ ਆਪਾਂ ਉਹ ਤਵਾ ਲੈ ਆਂਦੇ, ਤਵਾ ਲੈ ਕੇ ਆਏ ਸੀ ਸਪੈਸ਼ਲ।
ਸਪੈਸ਼ਲ ਤਵਾ ਵੀ ਲੈ ਕੇ ਆਏ ਆਪਾਂ, ਦੇਖਦੇ ਆ ਹੁਣ ਬਣਾ ਕੇ ਕੀ ਬਣੂਗਾ।
ਚਲ ਬਣਾਓ ਫੇ।
ਪਹਿਲੇ ਰੱਖ ਦਿੰਦੇ ਆ ਇਹਨੂੰ ਰੈਸਟ ਕਰਨ। ਰਾਈ ਦਾ ਤੜਕਾ ਤੇ ਕੜੀ ਪੱਤੇ ਦਾ ਆ ਤਿਆਰ ਕੀਤੀ ਹੈ, ਪਿਆਜ਼ ਤੇ ਆਲੂ ਦੀ ਸਟਫਿੰਗ ਵਿੱਚ ਰਾਈ ਦਾ ਤੜਕਾ ਲਾਇਆ ਇਹਦੇ ਨਾਲ ਕੜੀ ਪੱਤਾ।
ਨਹੀਂ, ਦੁਬਾਰਾ ਬੋਲ ਚਲ। ਅੱਛਾ, ਨਹੀਂ ਨਹੀਂ, ਸਟਫਿੰਗ ਤਿਆਰ ਕਰ ਲਈ ਤੁਸੀਂ, ਬੈਟਰ ਤਿਆਰ ਕਰ ਲਿਆ, ਇਹ
ਕੜੀ ਪੱਤਾ
ਡੋਸਾ ਬਣੇ ਨਾ ਬਣੇ,
ਡੋਸਾ ਬਣੂਗਾ ਕਿ ਨਹੀਂ ਬਣੂਗਾ?
ਬਣੂਗਾ।
ਉਹ ਤੋਂ ਹੇਜ਼ਲ ਨੂੰ, ਹੇਜ਼ਲ ਦੇ ਮੂੰਹ 'ਚ ਪਾਣੀ ਆਉਣ ਲੱਗ ਪਿਆ।
ਨਹੀਂ ਬਣੇਗਾ ਆਪਾਂ ਸਬਜ਼ੀ ਰੋਟੀ ਨਾਲ
ਜੇ ਚੀਜ਼ ਨਾ ਬਣੀ, ਉਹਨੇ ਤੁਹਾਡਾ ਖੂਨ ਪੈ ਜਾਣਾ।
ਨਹੀਂ, ਜੇ ਡੋਸਾ ਨਹੀਂ ਬਣਾ ਆਪਾਂ ਰੋਟੀ ਨਾਲ ਖਾ ਲੈਣਾ।
ਹਾਂ,
ਤੈਨੂੰ ਸਮਝ ਲੱਗੀ?
ਇਹ ਦੇਖੋ ਹੁਣ ਨਾ ਆ ਵਿੱਚ ਪਾਉਣਾ ਤੇਲ ਥੋੜਾ ਜਿਹਾ, ਇੰਨਾ ਕੁ ਤੇਲ ਪਾ ਕੇ
ਓ ਵਾਓ,
ਉਹਦਾ ਇਹਨੂੰ ਤਾਂ ਕਰੋ ਜ਼ਿਆਦਾ ਗਰਮ ਮੰਮੀ, ਸਲੋ ਕਰੋ ਬਸ।
ਉਹ ਕਹਿੰਦੇ ਤੇ, ਤੇ ਹਾਈ ਤੇ ਕਰਨਾ।
ਉਹ ਜ਼ਿਆਦਾ ਗਰਮ ਹੁੰਦਾ,
ਇੱਕ ਕਹਿੰਦਾ ਹਾਈ ਤੇ ਕਰਨਾ, ਇੱਕ ਕਹਿੰਦਾ ਸਲੋ ਤੇ ਕਰਨਾ, ਜਿਹੜਾ ਦੋਨਾਂ ਨੂੰ ਨਹੀਂ ਪਤਾ ਹੈਗਾ ਕੁਝ ਵੀ।
ਗਿੱਲਾ ਕਰਨਾ।
ਇੱਕ ਕਹਿੰਦੀ ਗਿੱਲਾ ਕਰਨਾ, ਇੱਕ ਕਹਿੰਦੀ ਸੁੱਕਾ ਕਰਨਾ।
ਨਹੀਂ ਲਿਆ ਤੇ ਕੌਲੀ ਪਾਣੀ ਦੀ ਰੱਖੀ ਸੀ।
ਤੁਸੀਂ ਜਿੱਤ- ਤੁਸੀਂ ਜਿੱਤ ਲਿਆ ਲਾਫਟਰ ਸ਼ੈਫ, ਤੁਹਾਨੂੰ ਸਟਾਰ ਸਟੂਰ ਨਹੀਂ ਮਿਲਨੇ।
ਆ ਤਾਂ ਉਹੀ ਕਹਿੰਦੀ ਨਾ ਮੰਮੀ ਦਾ।
ਗਲਾਸ ਲਿਆ,
ਪਾਣੀ ਮਾਰਨਾ ਉੱਤੇ।
ਪਾਣੀ ਮਾਰਨਾ ਉੱਤੇ।
ਮੰਮੀ ਸੇਕੀ, ਮੰਮੀ ਜੇ ਤੂੰ ਬਣਾ ਲਿਆ ਤੇ ਆਪਾਂ ਡੋਸੇ ਦੀ ਰੇਹੜੀ ਕ- ਚਾਲੂ ਕਰ ਲੈਣੀ।
ਕਿਸ ਕਿਸ ਚੀਜ਼ ਦੀ ਕਰੋਗੇ?
ਉਹ ਸਾਰੀਆਂ ਚੀਜ਼ਾਂ ਜਿਹੜੀ ਸਵਾਦ ਬਣਦੀ। ਉਹ ਬਸ ਬਸ,
ਉਦਾਂ ਹੀ ਹੱਥ ਨਾਲ ਮਾਰ ਦੇਣਾ ਸੀ ਨਾ, ਹੱਥ ਨਾਲ।
ਹੱਥ ਨਾ ਮਾਰਨਾ ਏ।
ਬਸ ਹੁਣ ਤਾਂ ਹੋ ਗਿਆ।
ਬਸ ਹੁਣ।
ਉਹ ਜ਼ਿਆਦਾ ਸਾਰਾ ਇਹਨੂੰ ਹੋਰ ਰੱਖਣਾ, ਬਸ ਇੱਧਰ ਰੱਖਣਾ ਥੋੜਾ ਜਿਹਾ।
ਅੱਛਾ, ਏਦਾਂ ਇਹਨੂੰ ਏਦਾਂ ਰੱਖਣਾ ਹੱਲੇ।
ਹਾਂ, ਇੱਧਰ ਰੱਖਣਾ।
ਇਹ ਕਰਦੇ ਵਾਹਿਗੁਰੂ ਦਾ ਨਾਮ ਲੈ ਕੇ ਉਹ ਚੱਕ ਓਏ।
ਬਸ ਫੈਲਾ ਦੋ, ਫੈਲਾ ਦੋ, ਫੈਲਾ ਦੋ, ਫੈਲਾ ਦੋ।
ਫਲਾਓ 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 ਇਹਨੂੰ ਓਏ। ਓਏ ਵੈਰੀ ਗੁੱਡ, ਓ ਵੈਰੀ ਗੁੱਡ, ਵੈਰੀ ਗੁੱਡ। ਹੇਜਲ ਬਣੂਗਾ।
ਪਾਠ ਪਾਠ ਕਰਦੇ ਪਏ ਮੰਮੀ ਨਾਲ।
ਮੰਮੀ ਪਾਠ ਕਰਦੇ ਨਾਲ ਕਦੇ ਬਣ ਜਵੇ, ਸ਼ੁਕਰ ਹੈ ਬੇਇੱਜ਼ਤੀ ਨਾ ਹੋ ਜਵੇ।
ਸ਼ੁਕਰ ਹੈ ਵੀਡੀਓ ਦੇ ਵਿੱਚ ਆਹੋ ਵਿੱਚ ਮੰਮੀ ਗੱਬੇ ਥੋੜਾ ਜਿਹਾ ਗੱਬੇ।
ਵਾਓ ਹੇਜੂ, ਬਣ ਸਕਦੇ ਲਾਫਟਰ ਸ਼ੈਫ ਨਾ।
ਹਾਂ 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 ਉਹਦਾ ਇਹ ਉਹਦਾ ਨਾ ਮਿਕਸ ਆਟੇ ਦਾ ਉਹਦਾ ਆਹ, ਇਹ ਦਾਲ ਦੂਲ ਦਾ, ਚਾਵਲ ਦੇ ਆਟੇ ਦਾ ਵੀ ਬਣਾ ਕੇ ਦੇਖਾਂਗੇ। ਉਹ ਉਹਨੂੰ ਜ਼ਿਆਦਾ ਟਾਈਮ ਲੱਗਦਾ ਫੋਰਮੈਟ ਕਰਨ ਨੂੰ।
ਦੇਖੋ ਜੀ, ਚਣੇ ਦਾਲ ਲਿਆਉਣ ਵਾਲੇ ਸੀ, ਮੂੰਗੀ ਮਸਰਾਂ ਦੀ ਦਾਲ ਪਾਤੀ
ਉਹ
ਕਾਹਦੇ ਵਿੱਚ ਪਾਤੀ? ਇਹਦੇ ਵਿੱਚ।
ਇਹਦੇ ਵਿੱਚ। ਉਹ ਦੂਸਰਾ ਵੀ ਕੁਛ ਵੀ ਪਾ ਸਕਦੇ ਹਾਂ।
ਜਿਹੜੀ ਮਰਜ਼ੀ ਪਾ ਸਕਦੇ ਆ। ਇਹ ਇਹ ਤਾਂ ਮੰਮੀ ਕਿਸੇ ਕਿਸੇ ਵੀ ਤਰ੍ਹਾਂ ਦਾ ਡੋਸਾ ਬਣ ਜਾਂਦਾ, ਉਹਦਾ ਵੀ ਬਣਾਉਂਦੇ ਲੋਕੀ, ਕਹਿੰਦੇ ਪਾਲਕ ਪੂਲਕ ਦਾ ਵੀ ਬਣਾਉਂਦੇ ਆ।
ਹਾਂ, ਉਹ ਉਹਦੇ ਵਿੱਚ ਉਹ ਕਰਕੇ ਨਾ
ਬਣਾਉਂਦੇ ਬਣਾਉਂਦੇ।
ਓਏ ਤੁਹਾਨੂੰ ਨਹੀਂ, ਇਹ ਜ਼ਿਆਦਾ ਮੋਟਾ ਹੋ ਗਿਆ।
ਪਾਣੀ ਜਿਹੜਾ ਪਾਉਂਦੇ ਆ, ਉਹ ਪਾਲਕ ਦਾ ਵਿੱਚ ਪਾ ਦਿਓ। ਹਾਂ, ਫਿਰ ਇੰਨਾ ਹੋਰ ਇੰਨਾ ਪਤਲਾ ਸਟਾਰਟਿੰਗ ਹਾਂ ਹੁੰਦਾ
ਨਹੀਂ ਪਤਲਾ ਹੁੰਦਾ।
ਅੱਛਾ, ਚੱਲ
ਪਤਲਾ ਪਰ
ਅੱਛਾ, ਸਟਾਰਟਿੰਗ ਦੇ ਵਿੱਚ ਅਗਲਾ ਜਿਹੜਾ ਹੈ ਨਾ, ਉਹ ਚ ਘੱਟ
ਦੂਸਰਾ ਜਦੋਂ ਪਾਵਾਂਗੇ
ਅਗਲਾ ਦੇਖ ਲੈਂਦੇ ਆ।
ਪਾਇਓ, ਫਿਰ ਉਹਨੂੰ ਜ਼ਿਆਦਾ ਫੈਲਾਇਓ।
ਪਹਿਲਾਂ ਬਣ ਤਾਂ ਜਾਵੇ ਨਾ, ਇੱਕ ਤਾਂ ਬਣੇ ਨਾ,
ਦੇਖਦੇ ਆ,
ਹਾਂ,
ਇੱਕ ਬਣ ਜਵੇ।
ਦੇਖਦੇ ਆ।
ਦੇਖਦੇ ਆ।
ਹੁਣ ਹੁਣ
ਮੰਮੀ ਕਰਦੀ ਉਹ ਢਾਬੇ ਵਾਲਿਆਂ ਵਾਂਗੂ।
ਮੰਮੀ ਥੱਲੇ ਲਾ ਲਓ ਨਾ, ਥੋੜੀ ਕੱਢੋ।
ਹੈਂ
ਗੋਲਡਨ ਹੋ ਗਿਆ ਥੱਲੇ।
ਗੋਲਡਨ ਹੀ ਆਲਾ ਥੋੜਾ, ਜਦੋਂ ਗੋਲਡਨ ਹੋਣਾ ਫੇਰ ਕੱਢਣਾ।
ਹਾਂ, ਹੋ ਗਿਆ। ਸੜਨਾ ਦਾ ਨਾ ਫਿਰ ਪਤਲਾ ਹੈ ਨਾ।
ਲੋ ਵੀ ਮਿੱਤਰੋ, ਪੂੜੇ ਬਣ ਕੇ ਰੈਡੀ ਆ, ਨਾਲ ਖੀਰ ਚਾਹੀਦੀ ਆ ਹੁਣ।
ਬਣੇਗਾ ਬਣੇਗਾ।
ਖੀਰ ਪੂੜੇ ਮਾਲ ਪੂੜੇ ਬਣ ਗਏ ਹੋਏ ਆ।
ਖੀਰ ਵੀ ਇਹਦੇ ਵਿੱਚ ਲਾ ਲਾ ਕੇ ਖਾ ਲਿਓ, ਜਿਹੜਾ ਬੈਟਰ ਬੈਟਰ ਲੱਗਾ ਨਾ ਜਿਹੜਾ।
ਹੈ ਏਡਾ ਮੋਟੀ ਮੰਮੀ, ਏਡੀ ਮੋਟੀ ਪਰੌਂਠੀ ਹੁੰਦੀ ਆ, ਆਲੂ ਵਾਲੀ ਪਰੌਂਠੀ ਬਣਾ ਦੇ ਮੈਂ ਕਹਿੰਦਾ ਹੁਣ ਬਸ।
ਉਹ ਕੋਈ ਨਹੀਂ, ਉਹ ਵੀ ਬਣਾ ਬਣ ਜੂਗਾ, ਉਹ ਵੀ ਬਣੂਗਾ, ਤੂੰ ਟੈਨਸ਼ਨ ਨਾ ਲੈ।
ਹੈ ਡੋਸਾ ਨਹੀਂ ਫੋਸਾ ਬਣ ਗਿਆ।
ਚੱਲ ਕੁਛ ਤਾਂ ਬਣਨਾ ਹੀ, ਕੁਛ ਤਾਂ ਬਣਨਾ ਹੀ, ਕੁਛ ਤਾਂ ਬਣਨਾ ਹੀ ਹੈ। ਹਾਂ।
ਇਹ ਪਹਿਲਾਂ ਵੀ ਡੈਡੀ ਨੂੰ ਦੇ ਦਿਓ।
ਓਏ, ਇੱਕ ਹੋਰ ਬੋਲੀ,
ਓਏ ਨਹੀਂ, ਕਹਿੰਦੀ ਦਾਦੂ ਨੂੰ ਨਹੀਂ ਦੇਣਾ ਉਹ ਰੋਲਾ ਵੀ।
ਉਹ ਉਹ ਕਹਿੰਦੀ ਮੈਨੂੰ ਦੇ ਦੋ।
ਇੱਕ ਹੋਰ ਬੋਲੀ ਵਿੱਚ।
ਵਾਓ ਮੰਮੀ, ਮੈਂ ਕਹਿੰਦਾ ਢਾਬਾ ਰਹਿਣ ਹੀ ਦਈਆ ਵਾ ਖੋਲਣ ਨੂੰ।
ਰੈਸਟੋਰੈਂਟ ਖੋਲਦੇ ਆ, ਢਾਬੇ ਛੱਡੋ, ਰੈਸਟੋਰੈਂਟ ਖੋਲਾਂਗੇ ਆਪਾਂ। ਹੋਰ ਕੀ।
ਇਹ ਦੱਸਾਂ ਕੀ ਕੀ ਲੱਗਦਾ ਪਿਆ ਸਮੀ, ਮੈਂ ਤੈਨੂੰ ਦੱਸਦਾ ਕੀ ਲੱਗਦਾ ਪਿਆ। ਉਹ ਨਹੀਂ ਹੁੰਦਾ ਕੀ ਕਹਿੰਦੇ, ਨਹੀਂ ਉਤਪਮ, ਉਹ ਕੀ ਕਹਿੰਦੇ ਹੁੰਦੇ ਉਹਨੂੰ, ਰੋਲ, ਰੋਲ ਵਰ ਲੱਗਦਾ ਪਿਆ ਆ।
ਉਤਪਮ, ਉਤਪਮ, ਉਤਪਮ। ਹਾਂ,
ਉਹ ਜ਼ਿਆਦਾ ਪਾਤਾ ਫੇ ਘੱਟ ਪਾਣਾ ਸੀ।
ਬਸ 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 ਕਰ ਦੋ ਬਣਾ।
ਜ਼ਿਆਦਾ ਪਤਲਾ ਬਿਲਕੁਲ, ਮਤਲਬ ਏਦਾਂ ਏਦਾਂ ਹੋਣਾ ਚਾਹੀਦਾ ਪਤਲਾ। ਹਾਂ, ਕਰਦੇ ਕਰਦੇ ਜ਼ਿਆਦਾ ਜ਼ਿਆਦਾ।
ਉਹ ਚਿਪਕਦਾ ਪਿਆ। ਉਹਦਾ ਅਹ, ਕਈ ਉਹ ਬਿਲਕੁਲ ਪਾਣੀ ਹੁੰਦਾ ਏਦਾਂ ਕਰਦੇ, ਏਦਾਂ ਤਵੇ ਨੂੰ ਘੁਮਾ ਦਿੰਦੇ, ਏਦਾਂ ਹੋ ਜਾਂਦਾ ਜਿਹੜਾ ਕਈ ਵਾਰ ਦੇਖਦੇ ਆ ਜਿਹੜਾ
ਆਹੋ, ਪਾਣੀ ਹੁੰਦਾ ਉਹ ਨਿਰਾ।
ਉਹਦੇ ਤੇ ਨਹੀਂ ਏਦਾਂ ਦੱਸਿਆ।
ਪਾਣੀ ਤੇ ਉਹ ਸੂਜੀ ਦਾ ਨਾ ਇਹ ਇਸ 'ਚ ਨਹੀਂ ਹੋਣਾ, ਸੂਜੀ ਦਾ ਨਾ ਇਹ ਸੂਜੀ ਦਾ ਥੋੜੀ ਮੋਟੀ ਹੋਊਗੀ।
ਚਲੋ ਇਹ ਬਣੂਗਾ, ਕੁਛ ਤਾਂ ਬਣੂਗਾ ਹੀ ਹੁਣ। ਇਹ ਪਤਲਾ ਆ, ਇਹ ਬਣੂਗਾ ਮੰਮੀ।
ਹੂੰ
ऐड करने के बाद हम लोग हाई फ्लेम पर इसको गोल्डन।
ਆ ਵੱਡੇ ਮਾਸਟਰ ਸਾਹਿਬ ਦੇਖੋ ਨਾਲ ਨਾਲ ਦੇਖਦੇ ਪਏ ਆ YouTube ਦੇ ਵਿੱਚ ਕਿੱਦਾਂ ਬਣਾਉਂਦੇ ਆ।
ਦੇਖ ਕੇ ਬਣ ਜਾਂਦਾ ਉਹ ਥੋੜਾ, ਦੇਖ ਕੇ ਬਣ ਜਾਓ ਥੋੜਾ।
ਹੈ
ਉਹ ਬਹੁਤ
ਬਣੂਗਾ, ਕੁਛ ਤਾਂ ਬਣੂਗਾ ਮੰਮੀ, Don't worry.
ਕੁਛ ਤਾਂ ਬਣੂਗਾ।
ਹੇਜਲ ਪੁੱਤ, ਮੇਰੀ ਗੱਲ ਸੁਣ, ਤੈਨੂੰ ਕੋਰਸ ਕਰਾਉਣਾ ਆ। ਇਦਾਂ ਦੀਆਂ ਚੀਜ਼ਾਂ ਨਹੀਂ ਪਾਪਾ ਨੂੰ ਬਣਾ ਕੇ ਦੇਣਾ ਖਿਲਾਉਣੀਆਂ। ਸਵਾਦ ਸਵਾਦ ਚੀਜ਼ਾਂ, ਓਕੇ? ਸ਼ਾਰਟ ਚੀਜ਼ ਬਣਾਉਣੀ ਤੂੰ, ਇਹਨਾਂ ਵਾਂਗੂ ਨਹੀਂ ਕਰਨਾ, ਠੀਕ ਹੈ?
ਓਏ ਬਸ ਇੱਧਰ ਹੈ।
ਡਿੱਗ ਡਿੱਗ ਡਿੱਗ। ਹਾਂ, ਪੁੰਜੋ ਪੁੰਜੋ, ਸ਼ਾਬਾਸ਼, ਜਲਦੀ ਕਰੋ।
ਮਾਸਟਰ ਸਾਹਿਬ ਆਏ ਹੁਣ। ਦੇਖੋ ਦੇਖੋ ਦੇਖੋ, ਓਏ ਏ ਏ ਏ, ਆ ਕੀ
ਚਲੋ ਚਲੋ, ਦੇਖਿਓ ਦੇਖਿਓ।
ਉਹ ਤਵਾ ਕਰ ਦਿੱਤਾ।
ਹੈ? ਨਹੀਂ, ਆ ਕੀ ਹੈ? ਐਵੇਂ ਕਿਉਂ ਖਰਾਬ ਕਰੀ ਜਾਂਦੇ? ਰੋਟੀਆਂ ਦੇ ਵੀ ਜਾਂਦੇ ਰਹਿਣਾ ਸੀ ਹੈ। ਕੀ ਹੈ?
ਕੀ ਮਾਰ ਕੇ ਮੰਮੀ ਆ ਕਰ ਯਾਰ, ਤੈਨੂੰ ਬਣਾਉਣਾ ਆਂਦਾ।
ਨਹੀਂ, ਉਹ ਸਾਡਾ ਰੋਟੀ ਵਾਲਾ ਬੈਟਰ ਵੀ ਖਰਾਬ ਕਰਕੇ ਚੱਲ ਗਏ।
ਮੈਂ ਮਾਸਟਰ ਸ਼ੈਫ 'ਚ ਜਾ ਸਕਦਾ ਆ ਆਡੀਸ਼ਨ ਲਈ।
ਨਾ।
ਤੁਸੀਂ ਵੀ ਅਗਰ ਆਡੀਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਸਾਡੇ ਘਰ ਕੇ ਘਰ ਆ ਕੇ ਆਡੀਸ਼ਨ ਦੇ ਸਕਦੇ ਹੋ ਲਾਫਟਰ ਸ਼ੈਫ ਲਈ।
ਆਹੋ, ਹਮ ਆਹ
ਮੈਂ ਬਣਾ ਚੁੱਕਾ ਆ, ਤੁਸੀਂ ਬਣਾ ਸਕਦੇ ਹੋ। ਮੰਮੀ, ਆ ਕੀ ਬਣਾਇਆ ਯਾਰ? ਤੈਨੂੰ ਬਣਾਉਣਾ ਨਹੀਂ ਆਉਂਦੀ ਚੀਜ਼ ਯਾਰ?
ਨਾ, ਤੁਸੀਂ ਤਾਂ ਬਹੁਤ ਸਹੀ ਬਣਾਈ।
ਹੈ, ਇਹ ਕੀ ਕੀਤਾ?
ਜੋ ਤੁਸੀਂ ਕੀਤਾ ਸੀ, ਉਹਨੂੰ ਸਵਾਰਦੇ ਪਏ ਆ।
ਨਹੀਂ, ਉਹ ਸੱਚੀ ਮੰਮੀ, ਉਹ ਤਵਾ ਇਦਾਂ ਕਰਕੇ ਨਾ, ਇਦਾਂ ਦਾ ਕਰਕੇ ਘੁਮਾ ਕੇ ਨਾਲ ਹੀ ਉਹ ਬਣਾ ਦਿੰਦੇ ਆ।
ਫਰਕ ਪਿਆ ਹੁਣ ਜ਼ਿਆਦਾ ਹੈ।
ਹੁਣ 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 ਸਮਝਿਆ ਆ, ਆ ਪੂਰਾ ਹੁਣ ਗੋਲ ਬਣਿਆ। ਇਦਾਂ ਸ਼ੁਰੂ ਚ ਕਹਿੰਦੇ ਪਏ ਸੀ ਇਦਾਂ ਕਰੋ।
ਗੋਲ ਗੋਲ ਤਾਂ ਪਹਿਲਾਂ ਵੀ ਸੀਗਾ।
ਨਹੀਂ, ਇਦਾਂ ਨਹੀਂ ਸੀ ਜਿੱਦਾਂ ਹੁਣ ਕੀਤਾ ਨਾ, ਹੁਣ ਸਾਰੇ ਪਾਸੇ ਫੈਲਿਆ ਉਹਦੇ ਉਹਦੇ ਹੋਣ ਲੱਗ ਪਿਆ। ਹੁਣ ਉਧਰ ਕਹਿੰਦੇ ਸਹੀ ਹੋਣ ਲੱਗ ਪਿਆ। ਮੰਮੀ, ਵੈਰੀ ਗੁੱਡ, ਲਾਸਟ ਵਾਲੇ ਤੇ ਬਣਾਉਣਾ ਆ ਗਿਆ।
Mummy very good.
ਫੇਰ ਦੁਬਾਰਾ ਇਹ ਜੋ ਇਦਾਂ ਬਣਾਵਾਂਗੇ ਆਪਾਂ। ਲਾਸਟ ਵਾਲੇ ਤੇ ਬਣਾਉਣਾ ਆਇਆ ਇਹਨਾਂ ਨੂੰ, ਲਾਸਟ ਵਾਲਾ ਫੇਰ ਮੈਂ ਖਾਊਂਗਾ।
ਖਾ ਲਿਆ ਤੁਸੀਂ, ਖਾ ਲਿਆ ਲਾਸਟ ਵਾਲਾ।
ਓਕੇ?
ਕੇਜੂ ਖਾਣਾ ਹੈ।
ਹੇਜੂ ਖਾਣਾ ਨਹੀਂ ਯਾਰ, ਪਾਪਾ ਖਾਊਗੇ ਯਾਰ, ਪਲੀਜ਼ ਯਾਰ।
ਕੇਜੂ ਨੇ ਖਾਣਾ ਹੈ।
ਨਹੀਂ ਯਾਰ, ਪਲੀਜ਼ ਯਾਰ, ਉਹਦੇ ਦਾਦੀ ਨੇ ਕਿੰਨਾ ਟੇਸਟੀ ਬਣਾਇਆ, ਪਾਪਾ ਖਾਊਗੇ, ਓਕੇ?
ਕੇਜੂ ਨੇ ਖਾਣਾ। ਨਹੀਂ
ਇਹ ਇਹ ਦੱਸਾਂ ਕਿਉਂ ਸਿੰਮੀ, ਮੇਰੀ ਗੱਲ ਸੁਣ, ਹੁਣ ਪਤਾ ਲੱਗਾ। ਉਹਦੇ ਵਿੱਚ ਦੱਸਿਆ ਆ, ਲਾਸਟ ਤੇ ਮੰਮੀ ਨੇ ਦੱਸਿਆ ਵਿੱਚ ਪਾਉਂਦੇ ਬੇਕਿੰਗ ਸੋਡਾ ਤੇ ਮੰਮੀ ਨੇ ਪਾਤੀ ਇਨੋ।
ਲਾਸਟ ਵਾਲਾ।
ਇਨੋ ਪਾਉਂਦੇ ਉਹਦੇ ਵਿੱਚ ਇਡਲੀ 'ਚ ਉਹਨੂੰ ਫੁਲਾਉਣ ਵਾਸਤੇ, ਤਾਂ ਹੀ ਤਾਂ ਫੁੱਲਦਾ ਪਿਆ ਇਹ, ਉਹਦੇ ਪਰੌਂਠੇ ਵਾਂਗੂ ਫੁੱਲਦਾ ਪਿਆ।
ਇਡਲੀ ਇਡਲੀ ਡੋ- ਢੋਕਲੇ ਚ।
ਇਡਲੀ, ਢੋਕਲਾ, ਇੱਦਾਂ ਦੀ ਚੀਜ਼ਾਂ 'ਚ ਪਾਉਂਦੇ ਆ। ਚਲੋ ਕੋਈ ਨਹੀਂ, ਆਪਾਂ ਇਹਨੂੰ ਪਰੌਂਠਾ ਸਮਝ ਕੇ ਖਾ ਜਾਂਦੇ ਆ।
ਪੂੜਾ ਯਾਰ, ਪੂੜੇ ਸਮਝ ਕੇ ਖਾਵਾਂਗੇ।
ਪੂੜਾ, ਸੌਰੀ, ਪੂੜਾ ਸਮਝ ਕੇ ਖਾ ਲੈਂਦੇ ਆ। ਕਿਸੇ ਦਿਨ ਫੇਰ ਆਪਾਂ ਕਹਿੰਦੇ ਡੋਸਾ ਬਣਾਵਾਂਗੇ ਬੇਕਿੰਗ ਸੋਡਾ ਪਾ ਕੇ।
ਅਗਲੀ ਵਾਰ ਆਪਾਂ ਉਹਦਾ ਦੇਖਾਂਗੇ ਬਣਾ ਕੇ ਚਾਵਲ ਦਾ ਡੋਸਾ।
ਡੈਡੀ, ਆ ਫੇਲ ਆ ਮਾਸਟਰ ਸ਼ੈਫ। ਮੰਮੀ ਨੇ ਦੱਸਿਆ ਨਹੀਂ ਆ। ਹੁਣ ਜਦੋਂ ਲਾਸਟ ਆ ਨਾ, ਉਦੋਂ ਦੱਸਿਆ ਕਿ ਇਹ 'ਚ ਤਾਂ ਬੇਕਿੰਗ ਸੋਡਾ ਪਾਉਂਦੇ ਆ, ਮੈਂ ਇਨੋ ਪਾਤਾ ਆ। ਮੰਮੀ ਏਦਾਂ ਕਰ, ਹਾਂ, ਵੈਰੀ ਗੁੱਡ। ਇੱਕ ਉੱਤੇ ਇੱਕ ਹੋਰ ਪਰਤ ਦੇ ਇਹਨੂੰ, ਫੇਰ ਖਾਂਦੇ ਆਪਾਂ ਆਲੂ ਵਾਲਾ ਪਰੌਂਠਾ। ਹੇਜਲ ਨੇ ਵੀ ਕਹਿਤਾ, ਕਹਿੰਦੀ ਮੈਂ ਨਹੀਂ ਖਾਣਾ, ਪਤਾ ਨਹੀਂ ਕੀ ਬਣਾਈ ਜਾਂਦੇ, ਫਿਰ ਰੋਣ ਲੱਗ ਪਈ ਆ।
ਇਹ ਬਾ- ਬਾਕੀ ਬੈਟਰ ਜਿਹੜਾ ਵੀ ਛੋਲਿਆਂ ਦੇ ਵਿੱਚ ਪਾ ਲਾ।
ਵੱਡੇ ਮਾਸਟਰ ਸ਼ੈਫ ਬਣੇ ਫਿਰਦੇ ਤੁਸੀਂ ਹੈ। ਮੇਰਾ ਟਾਈਮ ਵੇਸਟ ਕਰਾਇਆ ਕਿੰਨਾ ਚਿਰ, ਮੂੰਹ 'ਚ ਪਾਣੀ ਆਇਆ ਸੀ, ਵਾਪਸ ਚਲ ਗਿਆ।
ਹਾਂ, ਇਹ ਤੁਸੀਂ ਕੀ ਕਰਦੀ ਹੈ?
ਚਮਚ ਨਾਲ ਕੀ ਕੀਤਾ ਮੰਮੀ?
ਡੰਗਰ ਜੀ ਨਾ ਹੋਵੇ ਤਾਂ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਮੇਰਾ ਹੱਥ ਸੜਿਆ ਇਹਨਾਂ, ਮੇਰਾ ਸੜਿਆ ਤਦੇ ਮੈਂ ਇੱਧਰ ਰੱਖਿਆ।
ਹਾਏ ਹਾਏ,
ਤੇ ਤੂੰ ਕਿਉਂ ਚਮਚ ਚੱਕਿਆ ਭਲਾ?
ਤੇ ਮੈਨੂੰ ਕੀ ਪਤਾ, ਮੈਂ ਤਾਂ ਉੱਥੇ ਰੱਖਣ ਲੱਗੀ ਸੀ ਝੂਠੇ ਬਰਤਨ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਉੱਤੇ ਛਿੱਟੇ ਪੈ ਗਏ ਕਿਤੇ।
ਉਹ ਵਧੀਆ ਮੇਰਾ ਆ ਸੜਿਆ ਕਿੰਨਾ ਆ ਦੇ
ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਐ ਇੰਨਾ ਨਹੀਂ
ਤੁਹਾਡਾ ਸੜਿਆ ਫਿਰ ਵੀ ਤਾਂ ਤੁਸੀਂ ਉੱਧਰ ਹੀ ਰੱਖਦੀ।
ਉਹ ਮੰਮੀ ਕਹਿੰਦੀ ਮੇਰਾ ਸੜਿਆ ਫੇ ਇਹਦਾ ਕਿਆ, ਏਦਾਂ ਇਹਦਾ ਕਿੱਦਾਂ ਬਚ ਜਵੇ ਹੈ?
ਮੇਰਾ ਵੀ ਤਾਂ ਸੜਿਆ।
ਹੈ ਡੋਸਾ ਤਾਂ ਬਣਿਆ ਨਹੀਂ, ਦੋਨਾਂ ਦੇ ਹੱਥ ਸੜਾ ਲਿਆ। ਡੋਸਾ ਬਣਾਉਂਦੇ ਬਣਾਉਂਦੇ ਸਾਡਾ ਥੋੜਾ ਪਲਾਨ ਚੇਂਜ ਹੋ ਗਿਆ ਸੀ, ਇਸ ਲਈ ਅਸੀਂ ਡੋਸਾ ਨਹੀਂ ਬਣਾਇਆ।
ਕੂੜੇ ਤੇ ਸਕਿਪ ਹੋ ਗਏ।
ਓਏ ਆ ਸੋਨਾ, ਸੀਰੀਅਸ ਆ ਮੈਂ, ਸੀਰੀਅਸ ਸੀਰੀਅਸ।
ਸੀਰੀਅਸ ਹੀ ਰਹੋ ਭਾਈ ਤੁਸੀਂ, ਅਸੀਂ ਥੱਕ ਗਏ ਆ।
ਅਸੀਂ ਜਿਹੜਾ ਆ ਹੁਣ ਕੀ ਕਹਿੰਦੇ ਆ, ਪਲਾਨ ਥੋੜਾ ਚੇਂਜ ਹੋ ਗਿਆ ਸੀ, ਇਸ ਲਈ ਬਣਾ ਲਏ ਅਸੀਂ ਵੈਜ ਰੋਲ। ਅਸੀਂ ਵੈਜ ਰੋਲ ਤੁਹਾਨੂੰ ਦਿਖਾਉਂਦੇ ਆ।
ਰਾਈਟ ਓਨਲੀ ਸਟਫਿੰਗ ਵਾਲੇ ਕੂੜੇ ਆ।
ਇਹ ਹੈਗੇ ਜੀ ਵੈਜ ਰੋਲ। ਜਿਹੜਾ ਵੀ ਖਾਣਾ ਚਾਹੁੰਦਾ ਆ ਵੀਰੇ, ਜਿਹੜਾ ਵੀ ਸਿੱਖਣਾ ਚਾਹੁੰਦਾ ਆ, ਉਹ ਸਿੱਖ ਸਕਦਾ ਆ ਕੇ। ਦੋ ਦੋ ਜਿਹੜੇ ਆ ਮਾਸਟਰ ਸ਼ੈਫ ਬੈਠੇ ਹੋਏ ਆ।
ਪਿੱਛੇ ਵੀ ਆ ਸਾਡੇ ਹਰਪਾਲ ਜੀ।
ਹਰਪਾਲ ਜੀ ਨੂੰ ਖਵਾਉਣਾ ਤੇ ਹਰਪਾਲ ਜੀ ਉਹ ਪਿੱਛੇ ਕਹਿਣਗੇ ਜ਼ਬਾਨ ਦੀ ਹੋ ਗਈ ਬੱਲੇ ਬੱਲੇ।
ਆਦੀ ਬੱਲੇ ਬੱਲੇ। ਅਰੇ ਇਧਰ ਬੇਟਾ ਨੂੰ ਕੀ ਬਣਾਇਆ ਉਹਨਾਂ ਨੇ, ਚੱਕੂ ਖਾ ਲਈ।
ਜੋ ਨਹੀਂ, ਉਹਨੇ ਕਹਿਣਾ ਜ਼ਬਾਨ ਦੀ ਹੋ ਗਈ ਫਿੱਟੇ ਮੂੰਹ। ਇਹ ਅਸੀਂ ਬਣਾਇਆ ਸੀ ਡੋਸਾ, ਇਹ ਬਣ ਗਿਆ ਫੋਸਾ। ਇਹ ਦਿਲਜੀਤ ਦੋਸਾਂਝ ਨਹੀਂ ਕਹਿੰਦਾ ਆਪਣਾ ਡੋਸਾ ਬਣਾਇਆ ਸੀ, ਡੋਸਾ ਬਣੂਗਾ ਕਿ ਫੋਸਾ ਬਣੂਗਾ? ਉਹਦਾ ਡੋਸਾ ਬਣ ਗਿਆ ਜੀ, ਸਾਡਾ ਬਣ ਗਿਆ ਫੋਸਾ।
ਸਾਡੇ ਤਾਂ
ਇਹ ਹੈਗਾ ਜੀ ਵੈਜ ਰੋਲ। ਜੇ ਕੋਈ ਸਿੱਖਣਾ ਚਾਹੁੰਦਾ ਆ, ਸਿੱਖ ਸਕਦਾ ਆ। ਅਸੀਂ ਇਹਦੀ ਰੇਹੜੀ ਵੀ ਲਾ ਲੈਣੀ ਆ, ਅਸੀਂ ਇਹ ਵੇਚਿਆ ਕਰਨੇ ਵੈਜ ਰੋਲ।
ਫ੍ਰੀ ਕਲਾਸ ਦੇਣੀ ਆਪਾਂ, ਫ੍ਰੀ ਕਲਾਸ।
ਇਹ ਕੌਣ ਖਾਊਗਾ ਹੁਣ ਦੇ ਦੋ।
ਖਾ ਕੇ ਦੇਖ ਲੈਂਦੇ ਹੁਣ। ਪਰੌਂਠੀ ਪਰੌਂਠੀ ਦੀ ਫਿਰ ਤੂੰ ਸਾਡੀ ਹੋਰ ਬੇਇੱਜ਼ਤੀ ਕਰਦੀ।
ਚੱਲ
ਚਲੋ ਖਾ ਕੇ ਦੱਸ ਦੋ ਮਾੜਾ ਜਿਹਾ ਕਿੱਦਾਂ ਦਾ ਬਣਿਆ। ਮੰਮੀ ਤੁਸੀਂ ਵੀ ਖਾਓ, ਜੇ ਜਿਨ੍ਹਾਂ ਨੇ ਬਣਾਇਆ ਉਹ ਹੀ ਦੇਖੂਗੇ ਪਹਿਲਾਂ ਕਿੱਦਾਂ ਬਣਿਆ। ਸੱਚੀ ਸੱਚੀ ਦੱਸਿਓ।
ਸਵਾਦ।
ਹੈਂ ਨਹੀਂ, ਟੇਸਟ ਕਿੱਦਾਂ ਦਾ ਲੱਗਦਾ?
ਸੱਚੀ ਸੱਚੀ ਦੱਸਾਂ,
ਆਹੋ, ਸੱਚ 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 ਨਹੀਂ ਦੱਸਣਾ। ਮੰਮੀ ਖੋਲੋ,
ਤੇ ਆ ਲੈ ਆ ਜਾਲੀ
ਇਹਨਾਂ ਤੋਂ ਵੀ ਖੋਲੋ।
ਸੌਂਹ ਲੱਗੇ, ਇੱਧਰ ਦੀ ਡਿਸ਼ ਮੈਂ ਅੱਜ ਤੱਕ ਨਹੀਂ ਖਾ ਕੇ ਦੇਖੀ।
ਹਾਂ, ਕਿਹਦੀ?
ਬਾਹਲੀ ਘੈਂਟ ਹੈ, ਬਾਹਲੀ ਅੱਤ ਹੈ। ਬਸ ਇੱਕ ਗੁਜ਼ਾਰਿਸ਼ ਹੈ, ਜਦੋਂ ਵੀ ਖਾਣੀ ਆ ਤੇ ਨਾਲ ਕੋਈ ਜੱਗ ਜੁਗ ਮੂਹਰੇ ਰੱਖਿਓ ਕਿ ਬੰਦਾ ਉਲਟੀ ਵੀ ਕਰ ਸਕਦਾ।
ਉਹ ਇਹ ਦੇਖ ਲਓ, ਮੁਝੇ ਤਾਂ ਫੜ ਹੀ ਨਹੀਂ ਹੁੰਦਾ।
ਔਰ ਮੰਮੀ
ਨਹੀਂ, ਬਹੁਤ ਵਧੀਆ ਬਣਿਆ ਆ।
ਡੈਡੀ ਦੱਸਦੇ ਪਏ।
ਡੈਡੀ ਨੇ ਤਾਂ ਕਹਿਣਾ ਕਿ ਮੰਮੀ ਨੇ ਬਣਾਇਆ।
ਮੰਮੀ ਲੱਗ ਗਿਆ ਉੱਦਾਂ ਬੈਠੇ ਅਰੇ। ਇਹਨੇ ਕੀ ਹੋਇਆ ਇਹਨੂੰ?
ਗਲੇ ਨੂੰ ਲੱਗਦਾ।
ਗਲੇ ਨੀ ਲੱਗਦਾ,
ਖਾਂਦੀ ਆ।
ਆ ਲੈ ਖਾ ਲਾ।
ਗਲੇ ਨੀ ਲੱਗਦਾ।
ਖਾਣਾ ਆ? ਨਹੀਂ ਖਾਣਾ।
ਇਹਨੂੰ ਮਿਰਚਾਂ ਲੱਗੀਆਂ।
ਰਾਈ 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 ਦਾ ਰਾਈ ਲੱਗਦੀ ਨਾ, ਖੱਟਾ ਹੋ ਗਿਆ ਨਾ ਉਦੋਂ।
ਮਿਰਚਾਂ ਨਹੀਂ ਲੱਗਣੀਆਂ, ਮਿਰਚਾਂ ਲੱਗੀਆਂ। ਚਲੋ ਜਿੱਦਾਂ ਦਾ ਬਣਿਆ ਆ ਭਰਾਵਾ, ਜੇ ਤੁਸੀਂ ਕੁਆਰੇ ਹੋ ਫੇਰ ਤੁਸੀਂ ਛੱਡ ਸਕਦੇ ਆ।
ਠੀਕ ਆ, ਖਾਓ।
ਵਿਆਹ ਬਰਾ ਬੰਦੇ ਨੂੰ ਜੋ ਮਿਲੇ ਉਹ ਖਾਣਾ ਪੈਂਦਾ, ਨਹੀਂ ਤਾਂ ਰਾਤ ਨੂੰ ਰੋਟੀ ਮਿਲੀ ਮਿਲਣੀ।
ਨਾ ਖਾਓ ਰੋਟੀ। ਆ ਕੀ ਕਹਿੰਦੀ ਇਹ ਜੀ?
ਦੇਖੋ ਜੀ, ਬਾਅਦ ਵਿੱਚ ਇੰਨੇ ਤਾਂ ਵੀ ਜਾਂਦੇ ਰਹੋਗੇ, ਫਿਰ ਬਣਾਉਣਾ ਹੀ ਨਹੀਂ ਆਪਾਂ।
ਸਹੀ ਗੱਲ ਆ, ਸਹੀ ਗੱਲ ਹੈ।
ਜੇ ਨਾ ਖਾਧਾ ਤਾਂ ਨਾ ਖਾਣਾ ਪੈਣਾ।
ਨਾ ਖਾਓ, ਸਾਡਾ ਕੀ ਹੈ, ਨਾ ਖਾਓ।
ਨਾ ਖਾਓ, ਅਸੀਂ ਖਾ ਲਵਾਂਗੇ।
ਜਿੱਦਾਂ ਦਾ ਬਣਾਗਾ ਅਸੀਂ ਤਾਂ ਖਾ ਹੀ ਲੈਣਾ।
ਉਹਨਾਂ ਬਾਅਦ ਇੱਕ ਆਲੂ।
ਆਹੋ, ਸਹੀ ਗੱਲ ਹੈ।
ਸਿ- ਸਿਮੀ, ਸਹੁੰ ਖਾ ਕੇ ਦੱਸੀ ਕਿੱਦਾਂ ਦਾ ਬਣਿਆ।
ਸਹੀ ਹੈ, ਖਾਣ ਜੋਗਾ ਹੈ, ਬਟ ਟੇਸਟ ਕਿਸੇ ਚੀਜ਼ ਦਾ ਸਵਾਦ ਹੈ। ਸਹੀ ਹੈ ਸੱਚੀ।
ਸੱਚੀ ਦੱਸ ਯਾਰ।
ਮੰਮੀ ਵੀ ਹੋਏ ਹੋਏ।
ਆਪਾਂ ਤਾਂ ਖਾ ਲਿਆ, ਸਾਨੂੰ ਤਾਂ ਸਹੀ ਲੱਗਿਆ, ਅਸੀਂ ਤਾਂ ਤੁਹਾਡੇ
ਨਹੀਂ, ਸਹੀ ਆ।
ਮੰਮੀ ਤੋਂ ਡਰਦੀ ਨਹੀਂ ਬੋਲਦੀ
ਢਿੱਡ 'ਚ ਚਲੇ ਗਿਆ।
ਨਹੀਂ, ਸਹੀ ਆ।
ਹੈ।
ਪਿਆਜ਼ ਆਣਾ ਤੇਰੇ, ਪਿਆਜ਼ ਤੋਂ ਬਿਨਾਂ ਦੱਸੋ। ਨਹੀਂ, ਸਹੀ ਆ ਖਾਣ ਨੂੰ ਤਾਂ।
ਨਹੀਂ, ਸਾਰੇ ਜਣੇ ਦੱਸਿਓ ਵਿੱਚ ਇਨੋ ਪਾਣੀ ਚਾਹੀਦੀ ਸੀ ਕਿ ਨਹੀਂ ਪਾਣੀ ਚਾਹੀਦੀ ਸੀ?
ਇਹ ਗਲਤ ਕੰਮ ਹੋ ਗਿਆ, ਇਹ ਗਲਤ ਕੰਮ ਹੋ
ਹੈ, ਬੇਕਿੰਗ ਸੋਡਾ ਪਾਇਆ ਹੁੰਦਾ ਉਹਨਾਂ ਥੋੜੇ ਉਹ ਸਖਤ ਸਖਤ ਬਣਨਾ ਹੀ ਸਹੀ ਬਣਨਾ ਹੈ।
ਨਾ। ਮੈਂ ਕਿਹਾ ਸ਼ਾਇਦ ਮਤਲਬ ਜਿੱਦਾਂ ਬੇਕਿੰਗ ਸੋਡਾ ਪਾਉਂਦੇ ਆ ਜਾਂ ਦੂਜਾ ਸੋਡਾ ਪਾਉਂਦੇ ਆ, ਵੀ ਉਹ ਇਸ ਕਰਕੇ ਆ ਵੀ ਚੱਲ ਇਹਨਾਂ ਵੀ ਕੰਮ ਕਰ ਜਾਓ।
ਇਨੋ ਇਨੋ ਹੁੰਦੀ ਆ ਉਹਦੇ ਵਾਸਤੇ, ਇਡਲੀ ਵਾਸਤੇ ਹਨਾ, ਇਡਲੀ ਤੇ ਢੋਕਲੇ ਵਾਸਤੇ ਹੁੰਦੀ ਆ।
ਇਡਲੀ ਤੋਂ
ਚਲੋ ਗਾਂਹ ਫੇਰ ਦੇਖ ਲਵਾਂਗੇ।
ਨਹੀਂ, ਠੀਕ ਆ ਖਾਣ
ਚਲੋ ਫੇਰ ਆਪਾਂ ਕਿਹੜਾ ਕਹਿੰਦੇ ਫੇਰ ਨਹੀਂ ਬਣਾਉਣਾ ਹੈ।
ਖਾਣ ਨੂੰ ਸਵਾਦ ਹੈ।
ਠੀਕ ਆ, ਰੋਲ ਜੇ ਵਾਂਗੂ ਆ।
ਖਾਣ ਨੂੰ
ਨਹੀਂ, ਹੁਣ ਅੱਗੇ ਅੱਛਾ ਕੀ ਕਰੋਗੇ? ਸਿੰਮੀ ਢੋਕਲਾ ਬਣਾਉਂਗੀ।
ਆ ਸਿਮੀ ਢੋਕਲਾ ਬਣਾਈ, ਢੋਕਲਾ ਤਾਂ ਬਣਾ ਲੈਂਦੇ ਆ।
ਹਾਂ, ਢੋਕਲਾ ਬਣਾ, ਢੋਕਲਾ।
ਬ- ਬਸ ਸਾਨੂੰ ਕਹਿੰਦੇ ਤੈਨੂੰ ਉਹ ਨਹੀਂ ਬਣਾਉਣਾ ਆਉਂਦਾ, ਬਸ ਕੀ ਨਾਂ ਆ, ਆਈ ਡੋਸਾ ਹੀ ਨਹੀਂ ਬਣਾਉਣਾ ਆਉਂਦਾ, ਬਾਕੀ ਤਾਂ ਇਡਲੀ ਵਗੈਰਾ ਵੀ ਆਉਂਦੀ ਆ ਹਨਾ,
ਬਣਾ ਕੇ ਦੱਸਿਓ।
ਹਾਂ, ਇਡਲੀ ਵੀ ਆਉਂਦੀ।
ਢੋਕਲਾ ਵੀ ਆਉਂਦਾ ਆ।
ਨਹੀਂ, ਉਹ ਢੋਕਲਾ ਹੀ ਬਣਾਉਣਾ, ਬਹੁਤ ਚਿਰ ਹੋਇਆ ਖਾਧੇ ਨੂੰ, ਜਦੋਂ ਗਿੰਨੀ ਆਈ ਸੀ ਉਦੋਂ ਖਾਧਾ ਸੀਗਾ।
ਕੱਲ ਨੂੰ ਬਣਾਵਾਂਗੇ।
ਆਹੋ, ਹੋਊਗਾ।
ਨਹੀਂ, ਹੁਣ ਡੋਸੇ ਤੋਂ ਬਾਅਦ ਤੁਸੀਂ ਆ ਗਏ ਫਿਰ ਆਪਣੇ ਛੋਲਿਆਂ ਤੇ ਸਬਜ਼ੀ ਦੇ ਤੇ ਉੱਤੇ ਰੋਟੀ ਦੇ ਹੈ। ਇਹ ਜੋ ਰੋਟੀ ਪੁੱਛ ਲੈ, ਲੈਣੀ ਰੋਟੀ ਪੁੱਛ, ਪੁੱਛੋ ਪੁੱਛੋ ਦਾਦੀ ਨੂੰ ਰੋਟੀ ਲੈਣੀ ਹੋਰ।
ਬਸ, thank you.
ਮੈਂ ਕਹਾਂ
ਉਹਨਾਂ ਵੀ ਓ ਯਾਰ, ਮੈਂ ਪਾਣੀ ਨੂੰ ਕੱਲਾ ਪਿਆ ਵਿਚਾਰਾ।
ਬਾਣੋ, ਉਹ ਦੱਸ ਉਹਦੇ ਕੱਲੀ ਪਾਈ ਹੋਈ ਆ ਤੁਸੀਂ ਬਾਣੋ। ਉਹ ਬੁੱਲ ਕੱਢੇ ਹੋਏ ਉਹਨੇ ਤਾਂ, ਬੁੱਲੇ ਰੁੱਸੀ ਹੋਈ ਐ ਤਾਂ ਮੰਮੀ ਬੁੱਲ ਕੱਢਦੀ ਆ।
ਫੋਟੋਆਂ ਦੇ ਦੇ ਕੇ ਹਾਂ, ਰੋਸੀ ਭਾਬੀ ਕੱਲੇ ਕੱਲੇ ਲੱਗੇ ਆ।
ਉਹਦੇ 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 ਟੇਢੇ ਮੇਢੇ ਮੂੰਹ ਨਾਲ ਦੀ ਕਾਲੀ ਲੱਗਦੀ ਆ ਵੀਡੀਓ ਦੇ ਵਿੱਚ।
ਵੀਡੀਓ ਚ ਕਰ
ਆ ਦੇ ਲਹੂ ਪੀਣ ਆ ਗਈ ਆ ਇੱਕ ਹੋਰ।
ਚੱਲ ਗਈ ਆ।
ਤਾਇਆ ਬਣ ਕੇ ਤਾਇਆ।
ਆਪਾਂ ਦੇਖਦੇ ਪਏ ਆ ਫਿਲਮ ਕੁੜੀ ਹਰਿਆਣੇ ਵੱਲ ਦੀ, ਤੇ ਫਿਲਮ ਦੇਖਦੀ ਪਈ ਆ ਕੁੜੀ ਹਰਿਆਣੇ ਵੱਲ ਦੀ, ਕੁੜੀ ਹਰਿਆਣੇ ਵੱਲ ਦੀ ਫਿਲਮ ਦੇਖਦੀ ਕੁੜੀ ਹਰਿਆਣੇ ਵੱਲ ਦੀ। ਕਿੱਧਰ ਲੱਗਦਾ ਪਿਆ ਹੈ?
ਸਹੀ ਹੈ, ਸਹੀ ਹੈ।
ਸਹੀ ਆ ਫਿਲਮ, ਸਹੀ ਆ ਕਿ ਕ- ਉਹ ਸਹੀ ਆ ਹਰਿਆਣਵੀ ਸਹੀ ਆ
ਹਾਂ, ਸਹੀ ਹੈ,
ਹਰਿਆਣਵੀ ਵੀ ਸਹੀ ਆ,
ਹੈ?
ਸਹੀ ਹੈ, ਦੋਨੋਂ ਸਹੀ ਹੈ।
ਸਹੀ ਆ, ਹਰਿਆਣਵੀ ਸਮਝ ਲੱਗਦੀ ਆ।
ਹਲੇ ਸਟਾਰਟਿੰਗ ਹੋਈ ਹੈ, ਹਲੇ ਸਟਾਰਟਿੰਗ ਹੋਈ ਹੈ।
ਹਾਲੇ ਸਟਾਰਟਿੰਗ ਹੋਈ ਆ ਫਿਲਮ ਦੀ। ਆਪਾਂ ਥੀਏਟਰ ਥੂਟਰ ਨਹੀਂ ਜਾਂਦੇ, ਆਪਾਂ ਘਰੇ ਹੀ ਦੇਖ ਲਈਦਾ।
ਘਰੇ ਥੀਏਟਰ।
ਆਪਾਂ ਜਦੋਂ ਜਾਣਾ ਹੁੰਦਾ ਕਹਿ ਦਿੰਦਾ ਚੱਲ ਆ ਹੀ ਜਾਣੀ, ਓ ਟੀ ਟੀ ਤੇ ਆ ਹੀ ਜਾਣੀ ਆ। ਉਹ ਐਲ ਈ ਡੀ ਦਾ ਕੀ ਹਾਲ ਕੀਤਾ, ਲਿਫਾਫਾ ਪਿੱਛੇ ਲਾਇਆ ਹੋਇਆ ਦੱਸ।
ਉਹ ਤੇ ਪਾਣੀ ਆ ਜਾਂਦਾ ਨਾ। ਗਾਣਾ ਲਾ ਦੋ ਇਹਨੂੰ।
ਕਿਹੜਾ ਗਾਣਾ ਲਾਣਾ ਹੈ? ਹੈ ਨਹੀਂ ਗਾਣਾ ਕੋਈ ਵੀ।
ਚਲੋ, ਉਹ ਬੋਤਲ ਦਾ ਢੱਕਣ ਲਾਓ ਪਹਿਲਾਂ।
ਲੈ।
ਇਹ ਤਾਂ ਹੀ ਸੁੱਤ ਜਾਣਾ ਇਹਨੇ ਤਾਂ ਚਾਲੂ ਕਰਕੇ ਇਹਨਾਂ ਨੂੰ ਥੱਲੇ ਪਾਓ।
ਇਹ ਤਾਂ ਸੋ ਗਈ ਆ। ਇਹ ਮੰਮੀ, ਮੇਰੀ ਗੱਲ ਸੁਣ ਲਓ, ਇਹਨੂੰ ਇਸ ਵੇਲੇ ਨਾ ਸਵਾਓ ਫੇਰ ਇਹਨੇ।
ਪਾਓ, ਨਹੀਂ ਥੱਲੇ ਪਾਓ, ਹੁਣ ਪਤਾ ਲੱਗ ਜਾਣਾ ਸੁੱਤੀ ਕਿ ਨਹੀਂ।
ਤੇ ਥੱਲੇ ਤਾਂ ਬਾਹਰ ਥੱਲੇ ਰੱਖ ਪਾ ਦੇ।
ਹੁਣ ਤਾਂ ਰੋ ਚ ਰੋਂਦੀ ਸੀ ਤਾਂ ਹੀ ਤੇ ਚੱਕੀ ਹੈ। ਲੱਗਦਾ ਵੀ ਥੋੜੀ ਦੇਰ ਦਾ ਹੱਥਾਂ ਨੂੰ ਤਾਂ ਚੱਕੂਗੀ।
ਦੇਖੀ ਦੇਖੀ, ਨਹੀਂ, ਹਲੇ ਸੁੱਤੀ ਆ ਥੋੜੀ ਦੇਰ, ਉਹਨੇ ਉੱਠੇ ਥੋੜੀ ਦੇਰ ਹੀ ਸੋਣਾ ਮੰਮੀ, ਇਹਨੇ ਉੱਠ ਜਾਣਾ ਫੇਰ।
ਬਸ ਬਾਬਾ
ਕੀ ਹੈ? ਉਹ ਫੇਰ ਇੱਕ ਵਜੇ ਮੈਂ ਸੋ ਗਿਆ, ਫਿਰ ਦੋ ਵਜੇ
ਔਖਾ।
ਤੁਸੀਂ ਏਦਾਂ ਕਰਿਓ, ਬਾਰਾਂ ਇੱਕ ਦੋ ਵਜੇ ਤੱਕ ਮੇਰੇ ਕੋਲ ਰਹਿਣ ਦਿਓ, ਬਾਅਦ ਚ ਲੈ
ਉੱਠ ਗਈ। ਆ ਫੇਰ ਕੀ ਫਾਇਦਾ? ਆ ਕੀ ਗੱਲ, ਆ ਕੀ ਗੱਲ ਹੋਈ? ਇਹਦਾ ਕੀ ਫਾਇਦਾ ਵੇ?
ਨਹੀਂ ਜਾਂ ਫਿਰ ਤੜਕੇ ਨੂੰ ਭੇਜ ਦਿਓ, ਤੜਕੇ ਨੂੰ ਛੱਡ ਜਾਇਓ। ਇਹਨੂੰ ਲੈ ਜਿਓ ਚੱਕ ਕੇ, ਨਹੀਂ, ਇਹਨੂੰ ਲੈ ਜਿਓ ਚੱਕ ਕੇ ਤੇ ਇਹਨੂੰ ਪਾ ਦਿਓ।
ਹਾਂਜੀ,
ਇਹਦਾ ਕੀ ਭਰੋਸਾ, ਇਹ ਤਾਂ ਦੋ ਦਿਨ ਉੱਥੇ ਸੌਂਦੀ, ਤਿੰਨ ਦਿਨ ਇੱਥੇ, ਇਹ ਤਾਂ ਕੋਈ ਟਾਈਮ ਹੈ ਨਹੀਂ। ਇਹ ਅੱਧੀ ਰਾਤ ਨੂੰ ਆ ਜੂਗੀ, ਇਹ ਤਾਂ ਕੋਈ
ਇਹਦਾ ਕੋਈ ਦੇਣ ਨਾ ਬਾਨ ਨਹੀਂ।
ਸੱਚੀ, ਫਿਰ ਪਤਾ ਨਹੀਂ ਵੀ ਇੱਥੇ ਸੌਂ ਜਾਵੇ।
ਗਿਰਵਾ ਨਹੀਂ।
ਚਲੋ, ਆਪਾਂ ਦੇਖਣ ਲੱਗੇ ਆ ਜੀ ਫਿਲਮ ਪੂਰੀ। ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ। ਓਕੇ ਜੀ, ਓਕੇ ਜੋ,
ਆ ਗਿਆ, ਆ ਗਿਆ।
ਬਾਏ ਕਰ ਦੋ, ਗੁੱਡ ਨਾਈਟ ਕਰ ਦੋ।
ਬਾਏ।
Bye bye.
ਸੋ ਜੋ, ਕਹਿੰਦੀ ਗੁੱਡ ਨਾਈਟ, ਸੋ ਜੋ, ਇੱਕ ਬੈਟ ਬੈਟ ਬਾਏ।
ਪਾਰੀ ਕਰ ਦੋ ਕਾਕੇ ਨੂੰ। ਬਸ ਬਸ ਬਸ, ਚਲੋ ਜੋ, ਓਕੇ।
ਸੋ ਜਾਓ, ਗੁੱਡ ਨਾਈਟ।